ਲੱਗਦਾ।
ਕਪੂਰ ਸਾਹਿਬ, ਅਹ, ਕਿੰਨੀਆਂ ਘਟਨਾਵਾਂ ਹੋ ਗਈਆਂ, ਅੱਗ ਦੀਆਂ ਹੋ ਗਈਆਂ, ਹੋਰ ਹੋ ਗਈਆਂ। ਕਹਿੰਦੇ ਆ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ ਵਪਾਰੀ। ਜਿਵੇਂ ਕਿਸਾਨਾਂ ਦਾ ਨੁਕਸਾਨ ਹੁੰਦਾ, ਅੱਗ ਦੀਆਂ ਘਟਨਾਵਾਂ ਹੋ ਗਈਆਂ, ਹੋਰ ਹੋ ਗਈਆਂ, ਮੁਆਵਜ਼ਾ ਮਿਲਦਾ। ਕਦੇ ਮਿਲਿਆ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਸਰਕਾਰ ਵੱਲੋਂ ਮੁਆਵਜ਼ਾ?
ਇਹੀ ਇਹ
ਤੇ ਇੱਕ ਮੁਆਵਜ਼ਾ ਮਿਲਿਆ ਕਿਤੇ ਇਸ ਤਰ੍ਹਾਂ ਜਾਂ ਕੋਈ ਗੱਲ ਹੋਈ ਹੋਵੇ ਤੁਹਾਡਾ?
ਇਸੇ
ਅਨਿਲ ਠਾਕਰ ਨਾਲ ਵੀ ਕਈ ਵਾਰੀ ਤੁਹਾਡੀਆਂ ਹੋਈਆਂ।
ਇਸ ਇਸੇ ਚੀਜ਼ ਤੇ ਹੀ ਅਸੀਂ ਕੱਲ ਸਟੇਜ ਤੇ, ਸਾਡਾ ਇਹ ਵੀ ਬਹੁਤ ਵੱਡਾ ਪੁਆਇੰਟ ਹੈ, ਬਹੁਤ ਵਧੀਆ ਤੁਹਾਡਾ ਪੁਆਇੰਟ ਹੈ, ਬਹੁਤ ਵਾਰੀ ਅਸੀਂ ਬੋਲ ਵੀ ਚੁੱਕੇ ਹਾਂ।
ਕਦੇ ਸੋਕਾ ਪੈ ਗਿਆ, ਕਦੇ ਪਾਣੀ ਆ ਗਿਆ, ਹੜ੍ਹ ਆ ਗਏ, ਕਿਸਾਨਾਂ ਨੂੰ ਮਿਲਦਾ ਮੁਆਵਜ਼ਾ, ਪਰ ਕਦੇ ਵਪਾਰੀ ਨੂੰ ਕਦੇ ਨਹੀਂ ਦੇਖਿਆ ਕਿਤੇ ਕਿਤੇ ਮਿਲਦਾ ਹੋਵੇ।
ਕੱਲ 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 ਮੈਂ ਹਾਂ ਕੱਲ ਮੈਂ ਰਾਮਪੁਰੇ ਸੀਗਾ, ਤਪੇ ਸੀਗਾ, ਉੱਥੇ ਵੀ ਇਹੀ ਪੁਆਇੰਟ ਚੱਕਿਆ ਸੀ ਵੀ ਜੇ ਮੀਂਹ ਵੱਧ ਪੈ ਜੇ ਤਾਂ ਮੁਆਵਜ਼ਾ ਮਿਲ ਜਾਂਦਾ, ਮੀਂਹ ਨਾ ਪਵੇ ਤਾਂ ਮੁਆਵਜ਼ਾ ਮਿਲ ਜਾਂਦਾ। ਇੱਕ ਵਪਾਰੀ ਹੈ ਜਿਹਦੀ ਦੁਕਾਨ ਨੂੰ ਅੱਗ ਲੱਗ ਜੇ ਕੋਈ ਮੁਆਵਜ਼ਾ ਨਹੀਂ, ਜਿਹਦੀ ਦੁਕਾਨ ਬਾੜ ਨਾਲ ਖਰਾਬ ਹੋ ਜੇ ਕੋਈ ਮੁਆਵਜ਼ਾ ਨਹੀਂ। ਆ ਪਿੱਛੇ ਤੁਸੀਂ ਦੇਖੋ, ਸਾਡਾ ਸੰਮੇਲਨ ਸ਼ਾਇਦ ਤੁਹਾਡੇ ਦੋਸਤਾਂ ਨੂੰ ਪਤਾ ਹੋਊਗਾ, ਅਸੀਂ ਚੌਦਾਂ ਤਰੀਕ ਦਾ ਰੱਖਿਆ ਸੀ, ਪਰ ਹੜ੍ਹ ਆ ਗਏ, ਹੜ੍ਹ ਦੇ ਕਰਕੇ ਅਸੀਂ ਪੋਸਟਪੋਨ ਕਰਤਾ। ਪਰ ਤੁਸੀਂ ਸੁਣ ਕੇ ਵੀ ਹੈਰਾਨ ਹੋਵੋਗੇ ਤੇ ਅਸੀਂ ਸੁਣ ਕੇ ਦੱਸੋ, ਅਸੀਂ ਦੱਸ ਕੇ ਤੁਹਾਨੂੰ ਦੁਖੀ ਹੋ ਰਹੇ ਹਾਂ ਕਿ ਹੜ੍ਹਾਂ ਦੇ ਵਿੱਚ ਸਾਰਿਆਂ ਨੇ, ਸਾਡੇ ਮੁੱਖ ਮੰਤਰੀ ਨੇ ਛੱਡੋ, ਸਾਡੇ ਨੈਸ਼ਨਲ ਕਨਵੀਨਰ ਜਿਹੜੇ ਹੈਗੇ ਸਾਡੇ ਕਿ ਅਰਵਿੰਦ ਕੇਜਰੀਵਾਲ ਜੀ ਨੇ ਹਰੇਕ ਸਟੇਟ 'ਚ ਜਾ ਕੇ ਰੋਲਾ ਪਾ ਪਾ ਕੇ ਕਿਹਾ ਵੀ ਇੱਕ ਇੱਕ ਕਿੱਲੇ, ਤੇਈ ਦੇ ਤੇਈ ਜ਼ਿਲ੍ਹੇ ਤਬਾਹ ਹੋ ਗਏ, ਤੇਈ ਦੇ ਤੇਈ ਜ਼ਿਲ੍ਹਿਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਹਰੇਕ ਇੱਕ ਇੱਕ ਕਿੱਲੇ ਦਾ ਦਿੱਤਾ ਹੈ। ਤੁਹਾਨੂੰ ਗੱਲ ਜਚੀ ਕੋਈ? ਦੂਜੇ ਪਾਸੇ ਇਹ ਆ ਜਾਓ, ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ, ਜੇ ਪੂਰੇ ਪਿੰਡ ਸੜ ਡੁੱਬ ਜੇ, ਪੂਰਾ ਸ਼ਹਿਰ ਡੁੱਬ ਜੇ, ਦੁਕਾਨਦਾਰ ਉੱਪਰ ਹੀ ਰਹਿ ਜਾਂਦਾ, ਕਿਸ਼ਤੀਆਂ ਤੇ ਬੈਠਾ ਰਹਿੰਦਾ। ਯਾਰ ਜਿਹੜੀਆਂ ਦੁਕਾਨਾਂ ਡੁੱਬੀਆਂ, ਇੱਕ ਦੁਕਾਨ ਤੇ ਮੈਨੂੰ ਇੱਕ ਰੁਪਈਏ ਦਾ ਮੁਆਵਜ਼ਾ ਦੱਸੋ। ਅਸੀਂ ਪਿੱਟਦੇ ਮਰ ਗਏ, ਮੈਂ ਖਬਰਾਂ ਲਵਾਉਂਦਾ ਮਰ ਗਿਆ ਵੀ ਜਿੱਥੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਜਿੱਥੇ ਆਮ ਘਰਾਂ ਦਾ ਨੁਕਸਾਨ ਹੁੰਦਾ ਹੈ, ਪਿੰਡਾਂ ਦੇ ਵਿੱਚ ਵੀ ਦੁਕਾਨਾਂ ਹੈ, ਮੰਡੀਆਂ 'ਚ ਵੀ ਦੁਕਾਨਾਂ ਹੈ, ਸ਼ਹਿਰਾਂ 'ਚ ਵੀ ਦੁਕਾਨਾਂ ਹੈ, ਦੁਕਾਨਾਂ ਵੀ ਬਾੜ ਦੇ ਨਾਲ ਖਰਾਬ ਹੋਈਆਂ। ਕੀ ਬਾਰਿਸ਼ ਆਈ ਹੈ ਤਾਂ ਦੁਕਾਨਾਂ ਨੂੰ ਖਰਾਬ ਨਹੀਂ ਹੋਈਆਂ ਹੋਣੀਆਂ? ਜੇ ਘਰ ਡਿੱਗ ਸਕਦੇ ਆ ਤਾਂ ਦੁਕਾਨਾਂ ਵੀ ਤਾਂ ਲੋਕਾਂ ਦੀਆਂ ਡਿੱਗੀਆਂ, ਕਈਆਂ ਦੀਆਂ ਕੱਚੀਆਂ ਦੁਕਾਨਾਂ ਵੀ ਰੁੜੀਆਂ, ਕਈਆਂ ਦਾ ਮਾਲ ਆਣ ਜਾਣ ਲੱਗੇ ਖਰਾਬ ਹੋਇਆ, ਪਰ ਉੱਥੇ ਇਹਨਾਂ ਦਾ ਇੱਕ ਰੁਪਿਆ ਵੀ ਕਦੇ ਮੁਆਵਜ਼ਾ ਨਹੀਂ ਮਿਲਿਆ। ਉਸੇ ਕਰਕੇ ਜਿਵੇਂ ਸੋਨੂ ਜੀ ਸਾਡੇ ਦੱਸ ਰਹੇ ਸੀ ਵੀ ਅਸੀਂ ਮੰਗਾਂਗੇ ਤਾਂ ਹੀ ਸਾਨੂੰ ਪਤਾ ਲੱਗੂ। ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਆਲ ਇੰਡੀਆ ਲੈਵਲ ਤੇ ਇੱਕ ਮੰਚ ਤੇ ਇਕੱਠੇ ਹੋਈਏ। ਜਦੋਂ ਸਾਡੀ ਗੱਲ ਆਲ ਇੰਡੀਆ ਲੈਵਲ ਤੇ ਚੱਕੀ ਜਾਊਗੀ, ਜਿਵੇਂ ਦੂਜੇ ਵਰਗਾਂ ਦਾ ਗੱਲ ਸਰਕਾਰ ਸੁਣਦੀ ਹੈ, ਸਾਡੀ ਕਿਸੇ ਨਾ ਕਿਤੇ ਕਮੀ ਹੈਗੀ ਹੈ, ਸਾਡੇ ਵਪਾਰੀ ਇੱਕ ਮੰਚ ਤੇ ਨਹੀਂ ਇਕੱਠੇ ਹੁੰਦੇ ਪੂਰੇ ਜ ਪਰ ਸਾਡੀ ਹੁਣ ਕੋਸ਼ਿਸ਼ ਚੱਲ ਰਹੀ ਹੈ, ਹੁਣ ਤੁਹਾਡੇ ਸਾਹਮਣੇ ਅਸੀਂ ਕੋਸ਼ਿਸ਼, ਜੇ ਸਾਡੇ ਸਟੇਟਾਂ ਤੋਂ, ਅੱਡ ਅੱਡ ਸਟੇਟਾਂ ਤੋਂ ਬੰਦੇ ਆਣਗੇ, ਤੁਹਾਨੂੰ ਕੱਲ ਪਤਾ ਲੱਗ ਜੂਗਾ ਵੀ ਕੌਣ ਕੌਣ ਆਇਆ ਹੋਇਆ। ਤਾਂ ਉਹਦਾ ਮਤਲਬ ਇਹੀ ਹੈ ਵੀ ਅਸੀਂ ਆਪਣਾ ਗੱਲ ਦੱਸਣ ਤੱਕ, ਸਰਕਾਰ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ ਕਿਤੇ ਨਾ ਕਿਤੇ। ਦੇਖੋ, ਇੱਕ ਦਿਨ 'ਚ ਨਹੀਂ ਹੁੰਦਾ ਇਹ, ਜੇ ਆਪਾਂ ਕਹੀਏ ਵੀ ਅੱਜ ਸੰਮੇਲਨ ਹੋ ਗਿਆ ਤੇ ਕੱਲ ਨੂੰ ਮੰਗਾਂ ਮੰਨੀਆਂ ਜਾਣਗੀਆਂ। ਸਾਡਾ ਪ੍ਰਯਾਸ ਜਾਰੀ ਹੈ, ਕਿਤੇ ਨਾ ਕਿਤੇ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਵਾਸਤੇ ਕੋਈ ਨਾ ਕੋਈ ਚੰਗੀਆਂ ਚੀਜ਼। ਹੁਣ ਪਹਿਲੇ ਕਿਸੇ ਟਾਈਮ ਤੇ ਪ੍ਰਾਈਵੇਟ ਚੁੰਗੀ ਹੋ ਗਈ ਸੀਗੀ, ਅਸੀਂ ਲੜ ਲੜ ਕੇ ਅੱਜ ਜੀਵਨ ਜੀ ਬੈਠੇ ਸਾਡੇ ਨਾਲ, ਪ੍ਰਮੋਦ ਜੈਨ ਜੀ ਬੈਠੇ ਆਪਣੇ ਕੀ ਨਾਮ ਮੈਰੀ ਸਾਹਿਬ ਬੈਠੇ, ਇਹਨਾਂ ਨੂੰ ਪੁੱਛ ਕੇ ਦੇਖੋ ਤੁਸੀਂ, ਜੋ ਲੜਾਈਆਂ ਅਸੀਂ ਲੜੀਆਂ, ਮੇਰੇ ਖਿਆਲ ਤੁਹਾਡੇ ਚੋਂ ਅੱਧੇ ਅੱਧੇ ਛੱਡੋ, ਨੱਬੇ ਪਰਸੈਂਟ ਮੀਡੀਆ ਵਾਲੇ ਨਹੀਂ ਹੋਣਗੇ ਉਸ ਟਾਈਮ ਦੇ, ਗਿਣਤੀ ਦੇ ਸੀਗੇ। ਪਰ ਅਸੀਂ ਇੰਨੀ ਵੱਡੀ ਲੜਾਈ ਲੜੀ ਸੀ, ਜਿਹਦੇ 'ਚ ਮੇਰੇ ਫਾਦਰ ਸੀਗੇ ਆਪਣੇ ਪੰਜਾਬ ਦੇ ਪ੍ਰਧਾਨ ਉਦੋਂ ਵੀ, ਇੰਨੀਆਂ ਕੁ ਲੜਾਈਆਂ ਲੜੀਆਂ ਸੀ, ਪਰ ਪੂਰਾ Bathinda ਅੱਜ ਵੀ ਸੁਰਖੀਆਂ 'ਚ ਹੈ ਵੀ ਇਕੱਲੇ ਬਠਿੰਡੇ ਦੇ ਸਿਰ ਤੇ ਪੂਰੇ ਪੰਜਾਬ ਨੇ ਜਿਹੜਾ ਪ੍ਰਾਈਵੇਟ ਚੁੰਗੀ ਬੰਦ ਕਰਾਈ ਹੈ। ਅੱਜ ਵੀ ਸੁਨਹਿਰੀ ਅੱਖਰਾਂ 'ਚ ਲਿਖਿਆ ਹੋਇਆ ਕਾਗਜ਼ਾਂ 'ਚ ਸਰਕਾਰ ਦੇ, ਅੱਜ ਵੀ ਇਹ ਲਿਖਿਆ ਹੋਇਆ। ਮੇਰੇ ਫਾਦਰ ਨੂੰ ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਨੇ ਚੇਅਰਮੈਨੀ ਦੇਤੀ। ਕਾਹਦੇ ਵਾਸਤੇ ਦੇਤੀ ਸੀ? ਉਹਨਾਂ ਨੂੰ ਇਹ ਪਤਾ ਸੀਗਾ ਵੀ ਇਹਨਾਂ ਲੋਕਾਂ ਨੇ ਏਡੇ ਏਡੇ ਵੱਡੇ ਯੁੱਧ ਲੜੇ ਆ, ਇਹਨਾਂ ਦੇ ਨਾਲ ਵਪਾਰੀ ਵਰਗ ਹੈਗਾ। ਜਦੋਂ ਅਸੀਂ ਢਿੱਲੇ ਹੋ ਜਾਂਦੇ, ਸਰਕਾਰਾਂ ਹੀ ਹੋ ਜਾਂਦੀ ਹੈ। ਜਿੱਦਣ ਅਸੀਂ ਮਾੜਾ ਮੋਟਾ ਸਹੀ ਹੋ ਜਾਂਗੇ, ਆਪਣਾ ਕੀ ਕਹਿੰਦੇ ਹੱਕ ਮੰਗਣ ਦੀ ਜ਼ਾਹਿਰ ਕਰ ਦਿਆਂਗੇ, ਤਾਂ ਸਰਕਾਰਾਂ ਨੂੰ ਵੀ ਝੁਕਣਾ ਪਊਗਾ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਜੇ ਲੋਕਾਂ ਨੂੰ ਦੂਜਿਆਂ ਨੂੰ ਮੁਆਵਜ਼ੇ ਮਿਲਦੇ ਆ ਤਾਂ ਸਾਡੇ ਲੋਕਾਂ ਨੂੰ ਵੀ ਮੁਆਵਜ਼ੇ ਮਿਲਣਗੇ, ਇਹ ਤੁਹਾਡੇ ਅੱਗੇ ਗਵਾਹ ਹੈ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਚੀਜ਼ ਦੇ ਵਿੱਚ ਹਮੇਸ਼ਾ ਜਿੱਤ ਪਾਵਾਂਗੇ। ਤੁਸੀਂ ਸਾਡੀ ਸਪੋਰਟ ਤੇ ਹੋ ਤਾਂ ਅਸੀਂ ਬਹੁਤ ਵੱਧ ਜਿੱਤ ਪਾਵਾਂਗੇ।